ਚਾਰੇ ਟਾਇਰ ਓਰੀਜਨਲ ਆ ਜੀ, ਗੁੱਡੀਅਰ ਦੇ ਆ, ਕੋਈ ਰਬੜ ਨਹੀਂ ਚੜੀ ਕਿਸੇ ਤੇ।
ਓਕੇ ਜੀ।
ਹਾਂ, ਸਾਹਮਣੇ ਹੈਗੇ ਤੇ ਕਿਤੋਂ ਪੇਂਟ ਨਹੀਂ ਹੈਗਾ, ਸਾਰਾ ਓਰੀਜਨਲ ਆ ਜੀ, ਮਗਰਾੜ ਮਗਰੂੜ ਨਾਲ।
ਬਾਕੀ ਨੰਬਰ ਸਕਰੀਨ ਤੇ ਹੋਊਗਾ, ਰੇਟ ਬਾਈ ਹੁਣੇ ਤੁਹਾਡੇ ਨਾਲ ਆਪੇ ਕਰਨਗੇ। ਰੇਟ ਤਾਂ ਬਾਈ ਜੀ ਤੁਸੀਂ ਫੋਨ ਤੇ ਕਰ ਲਓਗੇ?
ਹਾਂਜੀ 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 ਹਾਂਜੀ।
ਲੈ ਵੀ ਰੇਟ ਫੋਨ ਤੇ ਕਰ ਲੈਣਗੇ, ਫਿਰ ਵੀ ਇੱਕ ਮੰਨ ਲਾ ਵੀ ਰੇਟ ਜਾਇਜ਼ ਹੀ ਹੋਊ ਆਪਣਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਆਪਣਾ ਪੇਜ Punjab Toor ਤੇ। ਲੈ ਵੀ ਦੋਸਤੋ, ਅੱਜ ਆਪਾਂ ਆਪਣੇ ਪਿੰਡ ਦੇ ਵਿੱਚ ਹੀ ਖੜੇ ਆਂਗੇ Salabutpura, ਤੇ ਤੁਹਾਡੇ ਵਾਸਤੇ ਆਪਾਂ ਟਰੈਕਟਰ ਲੈ ਕੇ ਆਏਂਗੇ। ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ ਬਾਈ, ਟਰੈਕਟਰ ਦੀ ਵੀਡੀਓ ਆਪਣੇ ਕੋਲੇ ਘੱਟ ਆਉਂਦੀ ਹੈਗੀ। ਲੈ ਵੀ ਕਿਸਾਨ ਵੀਰਾਂ ਵਾਸਤੇ ਤੋਹਫਾ ਲਿਆਂਦਾਗਾ, ਬਹੁਤ ਸਾਫ਼ ਸੁਥਰਾ ਤੇ ਸੋਹਣਾ ਟਰੈਕਟਰ ਹੈਗਾ ਤੇ ਆਪਣੇ ਪਿੰਡ ਦਾ ਵੀਰ ਹੀ ਆਪਣੇ ਨਾਲ ਰਹੂਗਾ। ਤੇ ਸਭ ਤੋਂ ਪਹਿਲਾਂ ਤਾਂ ਪੇਜ ਨੂੰ ਫੋਲੋ ਕਰ ਲਓ Punjab Toor ਨੂੰ ਇੰਸਟਾਗ੍ਰਾਮ, YouTube ਤੇ Facebook ਤੇ ਹਰ ਇੱਕ ਤਰ੍ਹਾਂ ਦੀ ਵੀਡੀਓ ਦੇਖਣ ਲਈ। ਜੇ ਤੁਹਾਨੂੰ ਕਿਸੇ ਚੀਜ਼ ਦੀ ਚਾਹਤ ਹੁੰਦੀ ਆ ਤਾਂ ਮੇਰਾ ਵੀਰ ਮੈਸੇਜ ਛੱਡ ਦਿਆ ਕਰੋ, ਉਹੀ ਵੀਡੀਓ ਆਪਾਂ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋ ਜਾ ਕਰਾਂਗੇ। ਪੇਜ ਨੂੰ ਫੋਲੋ ਜ਼ਰੂਰ ਕਰ ਲਓ Punjab Toor ਨੂੰ ਇੰਸਟਾਗ੍ਰਾਮ, YouTube ਤੇ Facebook ਤੇ। ਤੇ ਬਾਕੀ ਆਪਾਂ ਬਾਈ ਹੁਣ ਤੋਂ ਜਾਣਕਾਰੀ ਲੈਣੇ ਆਗੇ, ਆਫ ਕੈਮਰਾ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਬਾਈ ਜੀ ਕਿਹੜਾ ਮਾਡਲ ਹੈ ਇਹ?
ਇਹ ਅਠਾਨਵੇਂ ਮਾਡਲ ਹੈ ਜੀ।
ਦੋ ਹਜ਼ਾਰ ਅਠਾਨਵੇਂ ਮਾਡਲ ਆ,
ਹਾਂਜੀ।
ਸਵਰਾਜ ਸੱਤ ਸੌ ਪੈਂਤੀ ਐਫ ਈ।
ਐਫ ਹੀ ਹੈ ਜੀ। ਹਾਂਜੀ।
ਠੀਕ ਹੈ ਜੀ।
ਹਾਂ।
ਬਾਕੀ ਬਾਈ ਟਾਇਰਾਂ ਟੂਰਾਂ ਬਾਰੇ ਜਾਣਕਾਰੀ ਦੇ ਦਿਓ।
ਚਾਰੇ ਟਾਇਰ ਓਰੀਜਨਲ ਆ ਜੀ, ਗੁੱਡੀਅਰ ਦੇ ਆ, ਕੋਈ ਰਬੜ ਨਹੀਂ ਚੜੀ ਕਿਸੇ ਤੇ।
ਓਕੇ ਜੀ।
ਹਾਂ, ਸਾਹਮਣੇ ਹੈਗੇ ਤੇ ਕਿਤੋਂ ਪੇਂਟ ਨਹੀਂ ਹੈਗਾ, ਸਾਰਾ ਓਰੀਜਨਲ ਆ ਜੀ, ਮਗਰਾੜ ਮਗਰੂੜ ਨਾਲ ਦੇ ਆ।
ਲੈ ਵੀ ਦੋਸਤੋ, ਰੰਗ ਪੇਂਟ ਦਾ ਜਮਾ ਓਰੀਜਨਲ ਆਗਾ ਤੇ ਬਾਕੀ ਘਰੇਲੂ ਤੌਰ ਤੇ ਆਪਾਂ ਬਾਈ ਹੋਰਾਂ ਨੂੰ ਜਾਣਦੇ ਆਂਗੇ, ਠੀਕ ਹੈ।
ਹਾਂ,
ਘੱਟ ਹੀ ਇੰਨੀ ਕੋਈ ਬਾਹਲੀ ਚਲਾਉਂਦੇ ਹੀ ਨਹੀਂ ਇਹ, ਕੋਈ ਬੱਤ ਦੇ ਹੀ ਚੱਲਿਆ ਵਾਗਾ ਇਹ। ਬਾਈ ਜਿਵੇਂ ਜੇ ਆਪਾਂ ਗੱਲ ਕਰੀਏ, ਇਹ ਨਾਂ ਕਿੰਨਵੇਂ ਹੋਊਗਾ?
ਇਹ ਪਹਿਲੇ ਨਹੀਂ ਹੈ।
ਪਹਿਲੇ ਨਾਂ ਤੇ ਆ।
ਹਾਂ, ਆਪਾਂ ਲਿਆਂਦਾ ਸੀ, ਆਪਾਂ ਕਰਾਇਆ ਨਹੀਂ ਸੀ ਪਰ।
ਅੱਛਾ, ਤੁਸੀਂ ਕੋਈ ਨਵਾਂ ਕਢਾਇਆ ਸੀ?
ਨਹੀਂ ਨਹੀਂ, ਆਪਾਂ ਨਾ ਕਰਵਾਇਆ ਨਹੀਂ ਸੀ, ਇਹ ਬਰਨਾਲਾ ਨੰਬਰ ਆ ਲੋਕਲ ਪੀ ਵੀ ਉੱਨੀ।
ਹਾਂਜੀ, ਓਕੇ ਜੀ, ਠੀਕ ਆ ਜੀ।
ਹਾਂ,
ਲੈ ਵੀ ਦੋਸਤੋ, ਪਹਿਲੇ ਨਾਂ ਦਾ, ਸਾਫ ਸੁਥਰਾ, ਓਰੀਜਨਲ ਆ ਜਮਾ। ਤੇ ਜੇ ਬਾਈ ਇੰਜਨ ਗੇਅਰ ਦੀ ਗੱਲ ਕਰੀਏ?
ਗਾਰੰਟੀ ਆ ਬਾਈ ਯਾਰ ਹਰ ਇੱਕ ਪੱਖ ਤੋਂ।
ਠੀਕ ਆ ਜੀ।
ਹਾਂ।
ਲੈ ਵੀ ਦੋਸਤੋ, ਬੇਨਤੀ ਹੈਗੀ ਬਾਈ ਬਣ ਕੇ ਸੰਪਰਕ ਉਹੀ ਵੀਰ ਕਰਿਓ ਮੇਰਾ ਵੀਰ ਜਿਹਨੇ ਚੀਜ਼ ਖਰੀਦਣੀ ਆ, ਠੀਕ ਹੈ ਜੀ। ਬਾਕੀ ਨੰਬਰ ਸਕਰੀਨ ਤੇ ਹੋਊਗਾ, ਰੇਟ ਬਾਈ ਹੁਣੇ ਤੁਹਾਡੇ ਨਾਲ ਆਪੇ ਕਰਨਗੇ। ਰੇਟ ਤਾਂ ਬਾਈ ਜੀ ਤੁਸੀਂ ਫੋਨ ਤੇ ਕਰ ਲਓਗੇ?
ਹਾਂਜੀ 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 ਹਾਂਜੀ।
ਲੈ ਵੀ ਰੇਟ ਫੋਨ ਤੇ ਕਰ ਲੈਣਗੇ, ਫਿਰ ਵੀ ਇੱਕ ਮੰਨ ਲਾ ਵੀ ਰੇਟ ਜਾਇਜ਼ ਹੀ ਹੋਊ ਆਪਣਾ ਜਮਾ।
ਹਾਂ ਹਾਂ, ਜੈ ਜੀ।
ਲੈ ਵੀ ਰੇਟ ਮਿੱਤਰੋ ਜਾਇਜ਼ ਹੀ ਹੋਊਗਾ, ਫੋਨ ਤੇ ਰੇਟ ਤੁਸੀਂ ਕਰ ਲਿਓ ਬਾਈ ਹੁਣਾਂ ਨਾਲ। ਅਠਾਨਵੇਂ ਮਾਡਲ ਆ, ਪਹਿਲੇ ਨਾਂ ਦਾ, ਆਲ ਓਰੀਜਨਲ ਆ, ਰੰਗ ਦਾ ਤਾਂ ਕਿਤੇ ਬੁਰਸ਼ ਨਹੀਂ ਲੱਗਿਆ, ਇੰਜਨ ਗੇਅਰ ਜਮਾ ਓਕੇ ਆ।
ਨਹੀਂ ਨਹੀਂ ਨਹੀਂ, ਕਿਤੇ ਨਹੀਂ। ਓਕੇ ਜੀ, ਓਕੇ।
ਜੇ ਮੰਨ ਲਓ ਕੋਈ ਤੁਹਾਡੇ ਤੋਂ ਗਾਰੰਟੀ ਮੰਗ ਲਿਆ ਕਿ ਇੰਜਨ ਗੇਅਰ ਦੀ, ਲੈ ਵੀ ਦੋਸਤੋ ਇੰਜਨ ਗੇਅਰ ਦੀ ਗਾਰੰਟੀ ਤੁਹਾਨੂੰ ਮਿਲੂਗੀ।
ਦੇਵਾਂਗੇ ਦੇਵਾਂਗੇ।
ਤੁਸੀਂ ਪਹੁੰਚਣਾ ਕਿੱਥੇ ਆ? ਪਿੰਡ Salabutpura ਦੇ ਵਿੱਚ, ਜ਼ਿਲ੍ਹਾ ਬਠਿੰਡਾ। ਬਾਕੀ ਨੰਬਰ ਸਕਰੀਨ ਤੇ ਹੋਊਗਾ ਬਾਈ ਹੁਣਾਂ ਦਾ, ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਇਸ ਤਰ੍ਹਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ। ਧੰਨਵਾਦ ਜੀ।